ਤਿੰਨ ਸੱਤ। ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬੂਮ ਦੇ ਨਾਲ ਸਪਰੇਅ ਕਰਵਾ ਰਹੇ ਸੀ ਮੱਕੀ ਦੇ ਉੱਤੇ। ਇਹ ਬੂਮ ਸਾਡੇ ਪਿੰਡ ਮੱਲਣ ਸਵਰਨੇ ਮਾਸਟਰ ਨੇ, ਸੰਤ ਫਾਰਮ ਸੁੱਖੇ ਬਾਈ ਨੇ ਲਿਆਂਦਾ ਗਾ ਜੀ ਨਵਾਂ। ਇਹ ਰੇਹ ਵੀ ਤੇ ਸਪਰੇਅ ਵੀ ਕਰਦਾ ਗਾ। ਤੇ ਤੁਸੀਂ ਇਹਦੇ ਨਾਲ ਭਰਾਵੋ ਨੇੜੇ ਏਰੀਏ ਦੇ ਵਿੱਚ ਤੀਹ ਪੈਂਤੀ ਕਿਲੋਮੀਟਰ ਮੀਟਰ ਦੇ ਵਿੱਚ ਵਿੱਚ ਸਪਰੇਅ ਕਰਵਾ ਸਕਦੇ ਹੋ। ਪਚਾਨਵੇਂ ਇੱਕ ਪਝੱਤਰ ਅਠਵੰਜਾ ਦੋ ਸੌ ਇੱਕ ਇਹ ਨੰਬਰ ਸੁੱਖੇ ਇਹਦਾ ਨੰਬਰ ਆ ਬਾਈ, ਪਿੰਡ ਮੱਲਣ। ਜੇ ਕਿਸੇ ਵੀਰ ਭਰਾ ਨੇ ਸਪਰੇਅ ਕਰਵਾਉਣੀ ਹੋਵੇ ਮੱਲਣ ਏਰੀਏ ਦੇ ਆਸੇ-ਪਾਸੇ ਨੇੜੇ, ਰੇਟ ਬਾਈਆਂ ਨੂੰ ਫੋਨ ਤੇ ਪੁੱਛ ਲਿਓ ਭਰਾਵੋ, ਕਿਉਂਕਿ ਸਾਡੇ ਨਾਲ ਇਹਦਾ ਮੱਕੀ ਦਾ ਟਾਈ ਅਪ ਕੀਤਾ ਹੋਇਆ ਸੀ, ਕੋਈ ਇਹਦੇ ਰੇਟ ਦੀ ਗੱਲ ਨਹੀਂ ਖੋਲੀ। ਤੇ ਆ ਤੁਸੀਂ ਦੇਖ ਸਕਦੇ ਹੋ ਸਪਰੇਅ ਵਧੀਆ ਹੁੰਦੀ ਹੈ ਜੀ। ਜੇ ਕਿਸੇ ਵੀਰ ਭਰਾ ਨੇ ਸਪਰੇਅ ਕਰਾਉਣੀ ਹੋਵੇ ਜਾਂ ਝੋਨੇ 'ਚ ਰੇਹ ਪਾਉਣੀ ਹੋਵੇ ਤਾਂ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਪਚਾਨਵੇਂ ਇੱਕ ਪਝੱਤਰ ਅਠਵੰਜਾ ਦੋ ਸੌ ਇੱਕ ਸੁੱਖਾ ਮੱਲਣ, ਇਸ ਨੰਬਰ ਤੇ ਫੋਨ ਕਰਕੇ ਭਰਾਵੋ ਤੁਸੀਂ ਗੱਲਬਾਤ ਕਰ ਸਕਦੇ। ਹਰਿਆਣਾ ਰਾਜਸਥਾਨ ਦੇ ਵਿੱਚ ਤਾਂ ਤੁਸੀਂ ਤਾਂ ਵੀ ਇਸ ਨੰਬਰ ਤੇ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਗੱਠਾਂ ਮੰਗਵਾ ਸਕ ਜਦੋਂ ਮਰਜ਼ੀ ਫੋਨ ਕਰਕੇ ਤੁਸੀਂ ਗੱਠਾਂ ਮੰਗਵਾ ਸਕਦੇ ਹੋ। ਤੇ ਇਹਨਾਂ ਨੇ ਬੂਮ ਲਿਆਂਦਾ ਜੀ ਨਵਾਂ ਐਤਕੀ। ਤੇ ਕਮੈਂਟ ਕਰਕੇ ਦੱਸਿਓ ਭਰਾਵੋ ਕਿਹੜੇ ਕਿਹੜੇ ਮੱਕੀ ਤੇ ਬੂਮ ਨਾਲ ਸਪਰੇਅ ਕਰਾਉਂਦੇ ਆ, ਵੀ ਕੋਈ ਹੈ ਫਰਕ ਸਪਰੇਅ ਕਰਾਈ ਦਾ ਇਹਦੇ ਨਾਲ। ਮੈਨੂੰ ਵਧੀਆ ਲੱਗਿਆ ਵੀ ਆ ਸਾਰੀ ਨਵਾਤੀ ਭਰਾਵੋ। ਮੱਕੀ ਦੱਸੋ ਭਰਾਵੋ, ਇੱਥੋਂ ਵਿਚਾਲੋਂ ਤਾਂ ਡਾਊਨ ਜੀ ਪੈ ਗਈ, ਇੱਧਰ ਬਹੁਤ ਵਧੀਆ ਖੜੀ ਹੈ ਜੀ। ਇੱਥੇ ਪਾਣੀ ਟੁੱਟਣ ਕਰਕੇ ਵਿੱਚ ਕਣਕ ਡਿੱਗੀ ਸੀਗੀ, ਉਹ ਵੀ ਬਹੁਤ ਉੱਗਰੀ ਆ। ਤੇ ਸਪੈਸ਼ਲ ਆਪਾਂ ਲਾਈਵ ਕੀਤਾ ਭਰਾਵੋ ਇਹ ਬੂਮ, ਜਿਹੜਾ ਸਪਰੇਅ ਵਾਲਾ ਬੂਮ ਆ, ਇਹਦੇ ਵਾਸਤੇ ਆਪਾਂ ਲਾਈਵ ਕੀਤਾ ਗਾ ਸਪੈਸ਼ਲ। ਕਿਸੇ ਵੀਰ ਨੇ ਕਰਵਾਉਣੀ ਹੁੰਦੀ ਹੈ ਸਪਰੇਅ, ਮੱਲਣ ਤੋਂ ਗੋਨਿਆਣਾ ਏਰੀਏ ਤੱਕ ਹੀ ਜਾ ਵੜਦੇ ਆ ਜੀ। ਉੱਥੇ ਇਹਨਾਂ ਦਾ ਖੇਤ ਹੈਗਾ ਗਾ ਭਗਤੂਆਣੇ ਤੱਕ ਇਹ ਸਪਰੇਅ ਕਰ ਸਕਦੇ ਆ। ਇੱਧਰ ਸਾਡੇ ਏਰੀਏ ਦੇ ਵਿੱਚ ਵਿੱਚ ਮੱਲਣ ਦੇ ਆਸੇ-ਪਾਸੇ ਪੰਦਰਾਂ ਵੀਹ ਪੱਚੀ ਤੀਹ ਕਿਲੋਮੀਟਰ ਤੱਕ ਜਾ ਵੜਨਗੇ। ਜੇ ਕਿਸੇ ਵੀਰ ਭਰਾ ਨੇ ਇਕੱਠਾ ਵਾਹਣ ਹੈਗਾ ਤਾਂ ਤੁਸੀਂ ਫੋਨ ਕਰ ਸਕਦੇ ਹੋ ਜੀ ਪਚਾਨਵੇਂ ਇੱਕ ਪਝੱਤਰ ਅਠਵੰਜਾ ਦੋ ਸੌ ਇੱਕ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਕੋਈ ਭਰਾਵੋ ਅੱਗ ਅੱਗ ਨਹੀਂ ਕਰਦੇ, ਸ਼ੌਂਕ ਨਾਲ ਕੰਮ ਕਰਦੇ ਆ ਇਹ ਭਰਾ ਆਪਣੇ। ਕਮੈਂਟ ਕਰਕੇ ਭਰਾਵੋ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਵੀਰ ਇਹਦੇ ਨਾਲ ਸਪਰੇਅ ਕਰਾਉਂਦੇ ਆ ਆਪਦੇ ਆਪਦੇ ਏਰੀਏ 'ਚ, ਵੀ ਕਾਮਯਾਬ ਹੈਗਾ ਜਾਂ ਕਿਵੇਂ ਆ, ਗੱਲਬਾਤ ਜ਼ਰੂਰ ਦੱਸਿਓ। ਅਸੀਂ ਪਹਿਲੀ ਵਾਰ ਇਹ ਤੋਂ ਸਪਰੇਅ ਕਰਵਾ ਰਹੇ ਹਾਂ ਜੀ। ਤੁਸੀਂ ਸਾਨੂੰ ਕਮੈਂਟ ਕਰਕੇ ਭਰਾਵੋ ਆਪਣੀ ਆਪਣੀ ਰਾਏ, ਆਪਣੇ ਆਪਣੇ ਸੁਝਾਅ ਜ਼ਰੂਰ ਦਿਓ। ਨੰਬਰ ਤੁਹਾਨੂੰ ਵੀਰ ਦਾ ਦੁਬਾਰਾ ਬੋਲ ਦਿੰਦੇ ਆ ਜੀ, ਪਚਾਨਵੇਂ ਇੱਕ ਪਝੱਤਰ ਅਠਵੰਜਾ ਦੋ ਸੌ ਇੱਕ। ਜਿਹੜੇ ਵੀਰ ਨੇ ਸਪਰੇਅ ਕਰਵਾਉਣੀ ਆ, ਰੇਹ ਪਾਉਣੀ ਆ, ਉਹੀ ਭਰਾ ਸੰਪਰਕ ਕਰਿਓ ਭਰਾਵੋ। ਵੀਰ ਨੂੰ ਐਵੇਂ ਨਾ ਤੰਗ ਕਰਿਓ। ਵੀਰਾਂ ਦਾ ਕੰਮ ਮੱਕੀ ਦਾ ਅਚਾਰ ਦਾ ਕੰਮ ਆ, ਤੂੜੀ ਦੀਆਂ ਗੱਠਾਂ ਦਾ ਕੰਮ ਆ, ਇਹਨਾਂ ਦਾ ਪ੍ਰੋਜੈਕਟ ਬਹੁਤ ਵੱਡਾ ਹੈਗਾ। ਜਿਹੜੇ ਵੀਰ ਨੇ ਸਪਰੇਅ ਕਰਾਉਣੀ ਹੋਵੇ ਵੀਰ ਸੰਪਰਕ ਕਰ ਲਿਓ ਜੀ, ਪਚਾਨਵੇਂ ਇੱਕ ਸੌ ਪਝੱਤਰ ਅਠਵੰਜਾ ਦੋ ਸੌ ਇੱਕ। ਮੱਲਣ, ਜੈਤੋ, ਦੋਦਾ, ਕੌਣੀ ਦੇ ਆਸੇ-ਪਾਸੇ ਪਿੰਡਾਂ ਵਾਲੇ ਭਲਾਈਆਣੇ ਤੱਕ ਇੱਧਰ ਇੱਧਰਲੇ ਏਰੀਏ ਦੇ ਵਿੱਚ ਵਿੱਚ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਮੱਲਣ ਪਿੰਡ ਦਾ ਇਹ ਬੂਮ ਆ। ਕਿਹੜੇ ਕਿਹੜੇ ਵੀਰ ਭਰਾ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਸਾਨੂੰ ਪਤਾ ਲੱਗ ਜੇ ਵੀ ਕਿਹੜੇ ਕਿਹੜੇ ਸਾਡੇ ਸੱਜਣ ਭਰਾ ਕਿਹੜੇ ਕਿਹੜੇ ਏਰੀਏ 'ਚ ਜੁੜੇ ਹੋਏ ਆ ਸਾਡੇ ਚੈਨਲ। ਚਾਲੀ ਇਹ ਅਠਾਰਾਂ ਟਾਲੀ ਪੈਨਰ ਬੀਜੀ ਆ ਭਰਾਵੋ ਅਸੀਂ। ਇਹ ਬੀਜੀ ਆ ਅਸੀਂ ਅਠਾਈ ਉਨੱਤੀ ਤਰੀਕ ਨੂੰ ਬੀਜੀ ਹੋਈ ਆ। ਅੱਜ ਇਹ ਡੇਢ ਕੁ ਮਹੀਨੇ ਦੇ ਕਰੀਬ ਹੋ ਗਈ।
ਗਰਮੀ ਜ਼ਿਆਦਾ ਕਰਕੇ ਭਰਾਵੋ ਥੋੜ੍ਹੀਆਂ ਦਬੀਆਂ ਪਈਆਂ, ਮੀਂਹ ਮੂੰਹ ਪਵੇ ਤਾਂ ਮੱਕੀਆਂ ਥੋੜ੍ਹੀਆਂ ਰੰਗ ਫੜਨ। ਬੁਰਾ ਹਾਲ ਆ, ਗਰਮੀ ਬਹੁਤ ਜ਼ਿਆਦਾ ਆ। ਸਮਾਨ ਮੰਜਣ ਤਾਂ ਬਹੁਤ ਸਿੱਟਿਆ ਭਰਾਵੋ, ਪਰ ਕੰਮ ਨਹੀਂ ਕਰਦਾ ਜਿੰਨਾ ਚਿਰ ਮੀਂਹ ਨਹੀਂ ਪੈਂਦਾ। ਕਿਹੜੇ ਕਿਹੜੇ ਵੀਰਾਂ ਨੇ ਮੱਕੀ ਬੀਜੀ ਆ, ਕਿਹੜਾ ਕਿਹੜਾ ਬੀਜ? ਅਸੀਂ ਅਠਾਰਾਂ ਚੁਤਾਲੀ ਨੜਿਨਵੇਂ ਨੜਿਨਵੇਂ ਬੀਜਿਆ ਭਰਾਵੋ, ਕ੍ਰਿਸਟਲ ਦਾ ਅਠਾਰਾਂ ਚੁਤਾਲੀ ਆ, ਪਾਇਨੀਅਰ ਦਾ, ਬਹੁਤ ਵਧੀਆ। ਇਹ ਤੁਹਾਨੂੰ ਦੁਬਾਰਾ ਫੇਰ ਦੱਸ ਦਈਏ, ਮੱਲਣ ਦਾ ਬੂਮ ਆ ਜੀ, ਸੰਤ ਫਾਰਮ ਇਹਨਾਂ ਦੀ ਫਰਮ ਦਾ ਨਾਂ। ਪਚਾਨਵੇਂ ਇੱਕ ਪਝੱਤਰ ਅਠਵੰਜਾ ਦੋ ਸੌ ਇੱਕ ਇਸ ਨੰਬਰ ਤੇ ਫੋਨ ਕਰਕੇ ਜੇ ਕਿਸੇ ਵੀਰ ਭਰਾ ਨੇ ਵੇਲੇ ਕੁ ਵੇਲੇ ਸਪਰੇਅ ਕਰਾਉਣੀ ਹੋਵੇ। ਦੇਖ ਸਕਦੇ ਹੋ ਭਰਾ, ਬਹੁਤ ਵਧੀਆ ਸ਼ੌਂਕ ਦੇ ਤੰਦ ਪਾਉਂਦਾ ਵੀਰ। ਮੱਕੀ ਚੈੱਕ ਕਰਕੇ ਦੱਸਿਓ ਭਰਾਵੋ, ਮੱਕੀ ਕਿਵੇਂ ਲੱਗਦੀ ਆ।